ਇਹਨਾਂ ਨੂੰ ਮੈਂ ਗੱਲ ਕਰ ਰਿਹਾ ਸੀ, ਲੋਕਾਂ ਨੇ ਰਾਜ ਦੀ ਗੱਦੀ ਦੇ ਵਿੱਚ ਇਸ ਕਰਕੇ ਬਿਠਾ ਲਿਆ, ਬਹੁਮਤ ਇਸ ਕਰਕੇ ਦਿੱਤਾ ਕਿ ਜਿਹੜੇ ਪਹਿਲੇ ਸੀ ਉਹਨਾਂ ਤੇ ਲੋਕ ਤੰਗ ਆਏ ਹੋਏ ਸੀਗੇ। ਪਰ ਆ ਦੋ ਢਾਈ ਸਾਲ ਦੇ ਤਜਰਬੇ ਨੇ ਕਰਨ ਦੀ, ਹੋਰ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੇ ਘਰ ਭਰਨ ਦੀ, ਇਸ ਕਰਕੇ ਕਿ ਇਹਨਾਂ ਨੂੰ ਪਤਾ ਹੈ ਇਹਨਾਂ ਤੋਂ ਸਾਰੇ ਵਰਗ ਇਸ ਵਾਰ ਦੁਖੀ ਨੇ ਔਰ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਸਰਕਾਰ ਨਹੀਂ ਆਣੀ। ਹੁਣ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੋਇਆ ਕਿ ਆਪਣਾ ਘਰ ਪੂਰਾ ਕਰੀਏ, ਵੱਧ ਤੋਂ ਵੱਧ ਪੈਸੇ ਇਕੱਠੇ ਕਰੀਏ। ਜਿੱਥੋਂ ਤੱਕ ਇਹਨਾਂ ਦਾ ਤੁਹਾਨੂੰ
ਸੁਰਿੰਦਰ ਕੁਮਾਰੀ ਜੀ ਤਿਆਰ ਰਹਿਣ, ਮੇਰੀ ਬੇਨਤੀ ਹੈ। ਸਾਥੀ ਮੋਹਨ ਸਿੰਘ ਧਮਾਣਾ ਜੀ। ਸਾਥੀਓ, ਸਾਡੇ ਵਿਚਕਾਰ
ਸਤਿਕਾਰਯੋਗ ਪ੍ਰਧਾਨਗੀ ਮੰਡਲ, ਸਾਂਝੇ ਅਧਿਆਪਕ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਇਸ ਅੱਜ ਰੋਸ ਧਰਨਾ ਤੇ ਮਾਰਚ ਦੇ ਵਿੱਚ ਆਏ ਹੋਏ ਸਾਥੀਓ, ਤੁਸੀਂ ਬੜੇ ਯੋਧੇ ਹੋ। ਸ਼ਾਬਾਸ਼ ਹੈ ਤੁਹਾਨੂੰ ਇਸ ਗੱਲ ਦੀ ਕਿ ਤੁਸੀਂ ਆਪਣੀਆਂ ਡਿਊਟੀਆਂ ਵੀ ਕਰਦੇ ਹੋ ਤੇ ਦੂਜੇ ਪਾਸੇ ਇਸ ਨਹਿਲ।
ਤੁਸੀਂ ਅੱਗੇ ਆਏ ਨੇ, ਬਾਕੀਆਂ ਨੂੰ ਨਾਲ ਲਾ ਕੇ ਇੱਕ ਏਕਾ ਲੰਮਾ ਸੰਘਰਸ਼ ਸ਼ੁਰੂ ਕਰੀਏ ਤੇ ਸਰਕਾਰ ਨੂੰ ਥੋੜੇ ਦੇਖਣ ਲਈ ਮਜਬੂਰ।
ਮੈਂ ਵਿਕਰਮਜੀਤ ਸਿੰਘ ਕੱਦੋਂ, ਸੂਬਾ ਵਿੱਤ ਸਕੱਤਰ, ਬੀਐਡ ਅਧਿਆਪਕ ਫਰੰਟ ਪੰਜਾਬ।
ਧੰਨਵਾਦ ਜੀ ਧਮਾਣਾ ਜੀ। ਸਾਥੀਓ, ਹੁਣ ਮੇਰੀ ਬੇਨਤੀ ਹੈ ਸਾਥੀ ਮੋਹਨ ਜੀ ਅਧਿਆਪਕ ਦਲ ਮਾਲੀਆ ਦੇ ਤੋਂ ਮਿਲਣ ਤੋਂ ਬਾਅਦ ਸਾਥੀ ਰਿੰਦਰ ਸਿੰਘ ਜੀ ਤਿਆਰ ਰਹਿਣ, ਉਹਨਾਂ ਦੇ ਬਾਅਦ ਲਵਾਂਗੇ ਤੇ
ਅੱਜ ਸਾਂਝੇ ਅਧਿਆਪਕ ਮੋਰਚੇ ਵੱਲੋਂ ਸਿੱਖਿਆ ਮੰਤਰੀ ਦੇ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੂਬਾ ਪੱਧਰੀ ਰੈਲੀ ਕੀਤੀ ਜਾ ਰਹੀ ਆ। ਇਸ ਰੈਲੀ ਦਾ ਮੁੱਖ ਮਕਸਦ, ਮੁੱਖ ਮੰਤਵ ਵੀ ਜਿਹੜਾ ਮੰਤਰੀ ਵਾਰ-ਵਾਰ ਸਾਨੂੰ ਮੀਟਿੰਗਾਂ ਦਾ ਸਮਾਂ ਦਿੰਦਾ, ਪਹਿਲੀ ਗੱਲ ਮੀਟਿੰਗ ਕਰਦਾ ਨਹੀਂ ਮੰਤਰੀ, ਜੇ ਮੀਟਿੰਗ ਕਰਦਾ ਵੀ ਆ ਤਾਂ ਅੱਜ ਤੱਕ ਸਾਂਝੇ ਅਧਿਆਪਕ ਮੋਰਚੇ ਦੀਆਂ ਅਠੱਤੀ ਮੰਗਾਂ ਦੇ ਵਿੱਚੋਂ ਇੱਕ ਮੰਗ ਵੀ ਜਿਹੜੀ ਆ ਉਹ ਸਰਕਾਰ ਵੱਲੋਂ ਪੂਰੀ ਨਹੀਂ ਕੀਤੀ ਗਈ।
ਸਾਂਝਾ ਅਧਿਆਪਕ ਮੋਰਚਾ ਦੇ ਇਹ ਇਕੱਠ ਵੇਖ ਕੇ ਅੱਜ ਤੋਂ ਬਾਅਦ ਹੋ ਗਿਆ। ਉਹਨਾਂ ਨੇ ਜਿਹੜੇ ਸਾਥੀ ਜਿੰਨੇ ਵੀ ਉਹਨਾਂ ਨੇ ਸਰਕਾਰ ਦੀਆਂ ਜਿਹੜੀਆਂ ਮਾਰੂ ਨੀਤੀਆਂ ਬਾਰੇ ਵਿਸਥਾਰ ਵਿੱਚ ਦੱਸਿਆ ਹੈ। ਮੈਂ ਦੱਸਦਾ ਸਕੂਲ ਦੀ ਗੱਲ ਕਰਨਾ ਚਾਹੁੰਦਾ ਕਿ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਜਿਹੜੀ ਲਿਆਂਦੀ ਹੈ, ਉਹ ਸਾਡੇ ਸਕੂਲਾਂ ਵਾਸਤੇ ਕਿਸ ਤਰ੍ਹਾਂ ਲਾਗੂ ਜਦੋਂ ਮੈਂ ਪਿੰਡ ਜਾਂਦੇ ਮੈਂ ਸੈਂਟਰ ਦਾ ਟੀਚਰ ਵਜੋਂ ਕੰਮ
ਉਲਟਾ ਉਸ ਮੰਗ ਪੱਤਰ ਦੇ ਵਿੱਚ ਹਰ ਵਾਰ ਨਵੀਆਂ ਮੰਗਾਂ ਐਡ ਹੋਈ ਜਾਂਦੀਆਂ ਨੇ। ਕੋਈ ਇਹਨਾਂ ਤੋਂ ਭਰਤੀ ਪੂਰੀ ਨਹੀਂ ਹੋ ਰਹੀ, ਕੋਈ ਪੁਰਾਣੀ ਪੈਨਸ਼ਨ ਨਹੀਂ ਬਹਾਲ ਹੋ ਰਹੀ, ਕੋਈ ਡੀਏ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ ਜਾ ਰਹੀਆਂ, ਕੋਈ ਏਸੀਪੀ ਸਕੀਮ ਨਹੀਂ ਲਾਗੂ ਕੀਤੀ ਜਾ ਰਹੀ।
ਜਿਹੜਾ ਸੌ ਮੀਟਰ ਦੀ ਦੂਰੀ ਜਿਹੜੀ ਹੈ, ਉੱਥੇ ਹੀ ਪ੍ਰਾਇਮਰੀ ਸਕੂਲ ਜਿਹੜਾ ਮਿਡਲ ਸਕੂਲ ਦੀ ਗਿਣਤੀ ਜਿਹੜੀ ਇੱਕ ਸੌ ਸੱਤਰ ਮੀਟਰ, ਉਹਦੇ ਪਿਛਲੇ ਸਾਲ ਇੱਕ ਸੌ ਬਾਹਠ।
ਜਿੰਨੇ ਸੈਂਤੀ ਤਰ੍ਹਾਂ ਦੇ ਕੱਟੇ ਹੋਏ ਭੱਤੇ ਸੀ, ਉਹ ਉਹ ਸਾਰੇ ਦੇ ਸਾਰੇ ਉਸੇ ਤਰ੍ਹਾਂ ਕੱਟੇ ਹੋਏ ਨੇ। ਜਿੰਨੀਆਂ ਪ੍ਰਮੋਸ਼ਨਾਂ ਦਾ ਕੰਮ ਹੈ, ਪਹਿਲੀ ਗੱਲ ਸਰਕਾਰ ਪ੍ਰਮੋਸ਼ਨਾਂ ਕਰਦੀ ਨਹੀਂ, ਜੇ ਪ੍ਰਮੋਸ਼ਨਾਂ ਕਰਦੀ ਹੈ ਤਾਂ ਸਟੇਸ਼ਨ ਇੰਨੀ ਦੂਰ ਦਿੰਦੀ ਹੈ, ਡੇਢ ਸੌ ਦੋ ਸੌ ਕਿਲੋਮੀਟਰ ਤੇ, ਤਾਂ ਇੱਕ ਅਧਿਆਪਕ ਨੂੰ ਇਹ ਲੱਗਦਾ ਕਿ ਉਹਨੂੰ ਇਹ ਪ੍ਰਮੋਸ਼ਨ ਨਹੀਂ ਮਿਲੀ, ਸਗੋਂ ਉਹਨੂੰ ਸਜ਼ਾ ਮਿਲੀ ਹੈ।
ਮੈਂ ਜਿਹੜੇ ਬੱਚੇ ਜਿਹੜੇ ਪੰਜਵੀਂ ਪੜ੍ਹਦੇ ਉਹਨਾਂ ਦੀ ਚਾਰ ਦਾ ਭਾਗ ਇੱਕ ਸੌ ਲਗਭਗ ਜਿਹੜਾ ਹੈ ਪੰਜਾਹ ਬੱਚਿਆਂ ਜਿਹੜਾ ਵਾ ਮਿਲਿਆ ਸੀ। ਸਕੂਲ ਦੇ ਵਿੱਚ ਸਾਰੇ ਪਰ ਮੈਨੂੰ ਲੱਗਦਾ ਵਾ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਦੋ ਸਾਲ
ਪਿੱਛੇ ਲੈਕਚਰਰਾਂ ਦੀਆਂ ਪ੍ਰਮੋਸ਼ਨਾਂ ਹੋਈਆਂ ਨੇ, ਤਾਂ ਉਹਨਾਂ ਲੈਕਚਰਰਾਂ ਦੀ ਪ੍ਰਮੋਸ਼ਨ ਦੇ ਵਿੱਚ ਲਗਭਗ ਸੱਤਰ ਪਰਸੈਂਟ ਜਿਹੜੇ ਲੈਕਚਰਰ ਨੇ ਉਹਨਾਂ ਨੇ ਆਪਣੇ ਸਟੇਸ਼ਨਾਂ ਤੇ ਹਾਜ਼ਰ ਨਹੀਂ ਹੋਏ, ਕਿਉਂਕਿ ਜਿਸ ਅਧਿਆਪਕ ਨੂੰ ਤੁਸੀਂ ਤਿੰਨ ਜ਼ਿਲ੍ਹੇ ਛੱਡ ਕੇ ਪ੍ਰਮੋਸ਼ਨ ਦੇ ਰਹੇ ਹੋ ਤਾਂ ਉਹ ਅਧਿਆਪਕ ਸਮਝੂਗਾ ਕਿ ਉਸ ਨੂੰ ਤਾਂ ਉਹਦੀ ਤਾਂ ਪ੍ਰਬੰਧਕੀ ਆਧਾਰ ਤੇ ਬਦਲੀ ਹੋਈ ਆ।
ਜਿਹੜਾ ਵੀ ਤੋਂ ਟੀਚਰਾਂ ਤੋਂ ਚੱਲਦਾ ਪਿਆ, ਉਹਨਾਂ ਦਾ ਕੀ ਚੱਲਿਆ ਵਾ ਹੋਵੇਗਾ ਤੋਂ ਐਜੂਕੇਸ਼ਨ ਪਾਲਿਸੀ ਇੰਪਲੀਮੈਂਟ ਦੀ ਜਿਹੜੀ ਪ੍ਰਣਾਲੀ ਹੈ, ਜਦੋਂ ਅਸੀਂ ਕੋਈ ਵੀ ਪਾਲਿਸੀ ਨੂੰ ਬਿਨਾਂ ਸੋਚੇ ਸਮਝੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਦੇ ਜਿਹੜੇ ਪਿਛਲੇ ਅਧਿਆਪਕ ਜਿਹੜੇ ਪੰਜ ਖਾਣਗੇ, ਉਹ ਮੇਰਾ ਸਕੂਲ, ਜਿਹੜੇ ਸਕੂਲ ਦੇ ਸਾਲਾਨਾ ਨੇ ਸਕੂਲ ਨੇ,
ਠੀਕ ਇਸੇ ਤਰ੍ਹਾਂ ਈਟੀਟੀ ਤੋਂ ਮਾਸਟਰ ਕੇਡਰ ਦੀਆਂ ਪ੍ਰਮੋਸ਼ਨਾਂ ਪਿਛਲੇ ਲੰਮੇ ਸਮੇਂ ਤੋਂ ਸਾਡੀ ਜਥੇਬੰਦੀ ਪ੍ਰਾਇਮਰੀ ਦੇ ਨਾਲ ਤੇ ਸੈਕੰਡਰੀ ਦੋਨਾਂ ਨਾਲ ਸੰਬੰਧ ਰੱਖਦੀ ਹੈ।
ਉਹਨਾਂ ਦੀ ਗਿਣਤੀ ਕੋਈ ਲਗਾਤਾਰ ਘਟ ਮੈਨੂੰ ਚਿੰਤਾ ਆਉਂਦੀ ਨਹੀਂ ਹੈ। ਉਸ ਜਾਂ ਕੀ ਹੈ ਕਿ ਵੀ ਕਰ ਰਹੇ ਸਾਡੇ ਮੂੰਹ ਨਾਲ ਇਹ ਹੈ ਕਿ ਅਸੀਂ ਪੀਟੀਐਮ ਕਰ ਰਹੇ ਹਾਂ ਕੱਲ ਜਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਤੇ ਵਿੱਚ ਬੱਚਿਆਂ ਨੂੰ ਕੀ ਰੋਕ ਦਾਂਗੇ, ਇਹਨਾਂ ਦੀ ਗਿਣਤੀ ਵਧਾ ਦਾਂਗੇ, ਉਹ ਬੱਚੇ ਜਿਹੜੇ ਨੇ ਪੂਰੇ ਹੋਣ।
ਅਸੀਂ ਬੜੀ ਠੋਕ ਕੇ ਮੰਗ ਰੱਖੀ ਆ ਕਿ ਈਟੀਟੀ ਤੋਂ ਪ੍ਰਾਇਮਰੀ ਜਿਹੜੇ ਟੀਚਰ ਨੇ, ਉਹਨਾਂ ਤੋਂ ਮਾਸਟਰ ਕੇਡਰ ਦੀਆਂ ਪ੍ਰਮੋਸ਼ਨਾਂ ਕੀਤੀਆਂ ਜਾਣ, ਐਚਟੀ ਦੀਆਂ ਪ੍ਰਮੋਸ਼ਨਾਂ ਕੀਤੀਆਂ ਜਾਣ, ਸੀਐਚਡੀ ਦੀਆਂ ਪ੍ਰਮੋਸ਼ਨਾਂ ਕੀਤੀਆਂ ਜਾਣ, ਬੀਪੀ ਦੀਆਂ ਪ੍ਰਮੋਸ਼ਨਾਂ ਕੀਤੀਆਂ ਜਾਣ, ਲੈਕਚਰਰ ਬਣਾਏ ਜਾਣ, ਪ੍ਰਿੰਸੀਪਲ ਬਣਾਏ ਜਾਣ। ਪਰ ਜੇ ਇਹ ਬਣਾਉਂਦੇ ਵੀ ਨੇ, ਅੱਵਲ ਤਾਂ ਬਣਾਉਂਦੇ ਨਹੀਂ, ਜੇ ਬਣਾਉਂਦੇ ਵੀ ਨਹੀਂ ਤਾਂ ਦੂਰ ਦੂਰ ਸਟੇਸ਼ਨ ਦੇ ਕੇ।
ਦੂਸਰੀ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹਾਂਗਾ ਕਿ ਪਿਛਲੇ ਇੱਕ ਭੱਤਾ ਜਿਹੜਾ ਪਿਛਲੇ ਦੋ ਸਾਲਾਂ ਤੋਂ ਸਰਕਾਰਾਂ ਦੀਆਂ ਸਰਕਾਰ ਨੇ ਬੰਦ ਕੀਤਾ।
ਤਾਂ ਸਰਕਾਰ ਦੀ ਇੱਕ ਪਾਲਿਸੀ ਕੀ ਹੈ ਕਿ ਲੁਕਵੇਂ ਤਰੀਕੇ ਨਾਲ ਨਵੀਂ ਐਜੂਕੇਸ਼ਨ ਪਾਲਿਸੀ ਜਿਹੜੀ ਆ ਉਹ ਲਾਗੂ ਕਰਨੀ ਆ।
ਉਹਨਾਂ ਲੋਕ ਜਿਹੜੇ ਸੀ ਸ਼ਹਿਰਾਂ ਦੇ ਛੱਡ ਕੇ ਪਿੰਡਾਂ ਵਿੱਚ ਜਿਹੜੇ ਡਿਊਟੀ ਕਰਦੇ ਸੀ, ਉਹਨਾਂ ਦੀ ਮੈਨੂੰ ਭੱਤਾ ਲੱਗਦਾ, ਸਾਡੀ ਤਨਖਾਹ ਦੇ ਖਾਤਾ ਇਹਨਾਂ ਦੀ ਬਾਕੀ ਜਾਂ ਜੋ ਕੰਮ ਕਰਦੇ ਉਹ ਹੋਣ।
ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਕੀ ਆ ਕਿ ਅਧਿਆਪਕਾਂ ਨੂੰ ਜਿਹੜੇ ਵੱਡੇ ਸਕੂਲ ਨੇ, ਸਕੂਲ ਆਫ ਐਮੀਨੈਂਸ ਜਿਹੜੇ ਇਹਨਾਂ ਨੇ ਜਾਅਲੀ ਬਣਾਏ ਨੇ, ਉਹਨਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਆਲੇ ਦੁਆਲੇ ਛੋਟੇ ਸਕੂਲ ਬੰਦ ਕਰਨੇ ਨੇ, ਚਾਹੇ ਮਿਡਲ ਸਕੂਲ ਨੇ, ਚਾਹੇ ਛੋਟੇ ਹਾਈ ਸਕੂਲ ਨੇ, ਉਹ ਸਕੂਲ ਬੰਦ ਕਰਕੇ ਵੱਡੇ ਸਕੂਲ ਨੇ ਜਿਹੜੇ ਉਹਨਾਂ ਨੂੰ ਪ੍ਰਮੋਟ ਕਰ ਰਹੀ ਹੈ ਸਰਕਾਰ, ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਸਕੂਲਾਂ ਦਾ ਉਹ ਪ੍ਰਾਈਵੇਟ ਪ੍ਰਾਈਵੇਟਾਈਜੇਸ਼ਨ ਕੀਤੀ ਜਾ ਸਕੇ।
ਸ਼ਹਿਰਾਂ ਤੋਂ ਪਿੰਡ ਜਿਹੜੇ ਕਾਫੀ ਪਰ ਪਿਛਲੇ ਸਤਾਰਾਂ ਸਾਲਾਂ ਤੋਂ ਡਿਊਟੀ ਕਰ ਰਿਹਾ ਕਿ ਮੈਂ ਪਿੰਡਾਂ ਉਹਨਾਂ ਦੇ ਜਿਹੜੇ ਬੱਚੇ ਉਹਨਾਂ ਨੂੰ ਕੋਈ ਕਰਨਾ ਤੇ ਸ਼ਹਿਰਾਂ ਵਿੱਚ ਬੰਦ ਰਿਹਾ ਕਰ ਪਰ ਨੂੰ ਭੱਤੇ ਨੂੰ ਬੰਦ ਕਰ ਜਿਹੜਾ ਸਾਡੇ ਟੀਚਰਾਂ ਨੂੰ ਜਿਹੜੇ ਫਿਰ ਅਸੀਂ ਵਾਪਸ ਕਰਾਂਗੇ, ਸਾਡੇ ਕਰਾਂਗੇ।
ਇਹ ਮੰਤਰੀ ਆਪਣੀ ਗੱਲਾਂ 'ਚ ਗੱਲ ਕਰਦਾ ਕਿ ਅਸੀਂ ਮਿਡਲ ਸਕੂਲ ਬੰਦ ਕਰਨ ਜਾ ਰਹੇ ਹਾਂ, ਤਾਂ ਅਸੀਂ ਇੱਕ ਠੋਕ ਕੇ ਉਹਦੀ ਮੀਟਿੰਗ ਦੇ ਵਿੱਚ ਵੀ ਕਹਿ ਕੇ ਆਇਆ ਕਿ ਤੁਸੀਂ ਬੰਦ ਕਰੋ ਤੇ ਅਸੀਂ ਇਸ ਨੂੰ ਰੋਕ ਕੇ ਦਿਖਾਵਾਂਗੇ।
ਉਹਨਾਂ ਤੋਂ ਜਿਹੜਾ ਤੱਕ ਦੇ ਬੱਚਿਆਂ ਦੇ ਬੜਾ ਹੀ ਮਾੜਾ ਸੀ। ਉਸ ਤੋਂ ਬਾਅਦ ਪਈਆਂ ਨੇ, ਉਹ ਬਹੁਤ ਥੋੜੇ ਜਿਹੜੇ ਪਿਛਲੇ ਦੋ ਸਾਲਾਂ ਤੋਂ ਜਿਹੜੀਆਂ ਉਹ ਤਰੱਕੀਆਂ ਤੋਂ ਨੇ ਬਾਹਰ ਗਈਆਂ, ਅੱਜ ਪੋਸਟਾਂ ਨਿਕਲ
ਅੱਜ ਦਾ ਜਿਹੜਾ ਵੱਡਾ ਇਕੱਠ ਆ ਸਾਂਝੇ ਅਧਿਆਪਕ ਮੋਰਚੇ ਦਾ, ਇਹ ਹੁਣ ਰੋਸ ਮਾਰਚ ਕਰਨ ਜਾ ਰਿਹਾ।
ਸੱਦ ਲਿਆ, ਪਰ
ਇਹ ਰੋਸ ਮਾਰਚ ਸ਼ਹਿਰ ਦੇ ਵਿੱਚ ਕੱਲੇ ਕੱਲੇ ਗਲੀ ਦੇ ਵਿੱਚ, ਮੁਹੱਲੇ ਦੇ ਵਿੱਚ ਜਾ ਕੇ ਅਸੀਂ ਦੱਸ ਕੇ ਆਵਾਂਗੇ ਕਿ ਸਰਕਾਰ ਅਧਿਆਪਕਾਂ ਦੇ ਨਾਲ ਕਿਸ ਤਰ੍ਹਾਂ ਧੱਕੇਸ਼ਾਹੀ ਕਰਦੀ ਹੈ, ਸਰਕਾਰ ਕਿਸ ਤਰ੍ਹਾਂ ਗਰੀਬਾਂ ਦੇ ਮੂੰਹੋਂ ਜਿਹੜੀ ਆ ਸਿੱਖਿਆ, ਗਰੀਬਾਂ ਦੇ ਕੋਲੋਂ ਸਿੱਖਿਆ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ।
ਜਦੋਂ ਵੀ ਜਾਂਦੇ ਹੋ ਬਹੁਤ ਆਵਾਂਗੇ ਚਾਰ
ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਲੋਕੋ ਬਚੋ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਤੋਂ। ਜੇ ਪਹਿਲਾਂ ਅਸੀਂ ਭੁਲੇਖੇ ਚ ਆ ਕੇ ਉਹਨਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਹੈ, ਤਾਂ ਮੈਂ ਸਮਝਦਾ ਕਿ ਜੇ ਸਰਕਾਰ ਨੇ ਆਪਣੀਆਂ ਨੀਤੀਆਂ ਨੂੰ ਸੋਧਿਆ ਨਾ, ਜੇ ਸਰਕਾਰ ਨੇ ਲੋਕ ਪੱਖੀ ਫੈਸਲੇ ਨਾ ਲਏ, ਜੇ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ, ਚਾਹੇ ਪੁਰਾਣੀ ਪੈਨਸ਼ਨ ਦੀ ਆਪਾਂ ਗੱਲ ਕਰੀਏ, ਨੋਟੀਫਿਕੇਸ਼ਨ ਲਾਗੂ ਕਰ ਨੋਟੀਫਿਕੇਸ਼ਨ ਕਰਕੇ ਵੀ ਉਸ ਨੂੰ ਲਾਗੂ ਕਰਨ ਦੀ ਕੋਸ਼ਿਸ਼ ਜਿਹੜੀ ਨਹੀਂ ਕਰ ਰਹੇ, ਤਾਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਭੁੱਲ ਜਾਵੇ ਕਿ ਇਹਨਾਂ ਨੂੰ ਕੋਈ ਵੋਟ ਜਿਹੜੀ ਇਹਨਾਂ ਦੇ ਸੰਦੂਕੜੀਆਂ ਇਹਨਾਂ ਦੀਆਂ ਖਾਲੀ ਨਿਕਲ ਗਿਆ। ਤੇ ਅੱਜ ਇਹ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਪੰਜਾਬ ਦੇ ਸਮੁੱਚਾ ਅਧਿਆਪਕ ਦਾ ਮੁਲਾਜ਼ਮ ਵਰਗ ਸਰਕਾਰ ਦੀਆਂ ਨੀਤੀਆਂ ਤੋਂ ਦੁਖੀ ਹੈ ਦੁਖੀ ਹੈ ਬਹੁਤ ਬਹੁਤ ਧੰਨਵਾਦ।
ਆਪ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹ ਰੋਸ ਰੈਲੀ ਤੇ ਰੋਸ ਮਾਰਚ ਕਰਨ ਲਈ ਇਸ ਕਰਕੇ ਮਜਬੂਰ ਹੋਏ ਆ ਕਿ ਪੰਜਾਬ ਦੇ ਸਿੱਖਿਆ ਮੰਤਰੀ ਜੀ ਨਾਲ ਸਾਡੀਆਂ ਲਗਾਤਾਰ ਕਾਫੀ ਮੀਟਿੰਗਾਂ ਹੋਈਆਂ ਔਰ ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਮੰਗਾਂ ਮਸਲਿਆਂ ਤੇ ਅਸੀਂ ਚਰਚਾ ਕਰ ਰਹੇ ਸੀ, ਮੰਤਰੀ ਜੀ ਮੰਨ ਜਾਂਦੇ ਸੀ ਕਿ ਤੁਹਾਡੀਆਂ ਜਾਇਜ਼ ਮੰਗਾਂ ਹੈ, ਉਹਨਾਂ ਨੂੰ ਹੁਣ ਤੱਕ ਲਾਗੂ ਨਹੀਂ ਕੀਤਾ ਗਿਆ। ਪਿਛਲੇ ਸਮੇਂ ਸਾਡੀ ਸਤਾਈ ਜਨਵਰੀ ਨੂੰ ਲਾਸਟ ਜਿਹੜੀ ਮੀਟਿੰਗ ਹੋਈ, ਜਿਹਦੇ ਵਿੱਚ ਕਰੰਟ ਮਸਲਿਆਂ ਤੇ ਅਧਿਆਪਕਾਂ ਤੇ ਮੰਤਰੀ ਜੀ ਮੰਨੇ ਕਿ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ ਮਾਸਟਰ ਕੈਡਰ ਤੇ ਲੈਕਚਰਰ ਦੀਆਂ, ਉਹਨਾਂ ਦੀ ਖਾਲੀ ਸਟੇਸ਼ਨਾਂ ਦੇ ਉੱਤੇ ਰੀਚੁਆਇਸ ਕਰਵਾਈ ਜਾਊਗੀ ਔਰ ਇਸ ਦੇ ਨਾਲ ਹੀ ਸੀਐਨਬੀ ਅਧਿਆਪਕਾਂ ਦਾ ਤਨਖਾਹ ਕਟੌਤੀ ਦਾ ਪੱਤਰ ਰੱਦ ਕੀਤਾ ਜਾਊਗਾ। ਦੋ ਹਜ਼ਾਰ ਅਠਾਰਾਂ ਦੇ ਨਿਯਮਾਂ ਦੇ ਵਿੱਚ ਜੋ ਵੀ ਕੋਈ ਵਿਗਾੜ ਹੈਗੇ ਆ, ਉਹਨਾਂ ਨੂੰ ਸੋਧਿਆ ਜਾਊਗਾ। ਔਰ ਇਸੇ ਤਰੀਕੇ ਦੇ ਨਾਲ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੀ ਸੋਲਾਂ ਫਰਵਰੀ ਦੀ ਹੜਤਾਲ ਆ, ਉਹਦੇ ਵਿੱਚ ਜਿਹੜੀ ਤਨਖਾਹ ਕਟੌਤੀ ਦੀ ਗੱਲ ਆ, ਉਹਨੂੰ ਰੱਦ ਕਰਾਂਗੇ। ਔਰ ਇਸੇ ਇਸ ਦੇ ਨਾਲ ਹੀ ਉਹਨਾਂ ਦਾ ਇਹ ਸੀਗਾ ਕਿ ਕੰਪਿਊਟਰ ਅਧਿਆਪਕ ਤੇ ਹੋਰ ਜਿਹੜੇ ਸਾਡੇ ਲਗਭਗ ਅਠੱਤੀ ਸੂਤਰੀ ਮੰਗ ਪੱਤਰ, ਜਿਹਦੇ ਵਿੱਚ ਸਾਡੀਆਂ ਵਿੱਤੀ ਮੰਗਾਂ ਪੁਰਾਣੀ ਪੈਨਸ਼ਨ ਦੀ ਬਹਾਲੀ ਤੋਂ ਲੈ ਕੇ ਭੱਤਿਆਂ ਸਮੇਤ ਸਾਡੀਆਂ ਸਾਰੀਆਂ ਮੰਗਾਂ ਸੀ, ਉਹਦੇ ਤੇ ਉਹਨਾਂ ਦਾ ਕਹਿਣਾ ਸੀ ਇਹ ਸਰਕਾਰ ਨੂੰ ਲਿਖਾਂਗੇ। ਔਰ ਜਿਹੜੇ ਸਾਡੇ ਵਿਭਾਗੀ ਮਾਮਲੇ ਸੀਗੇ, ਉਹਨਾਂ ਸਾਰਿਆਂ ਦੇ ਉੱਤੇ ਜਿਹੜੀਆਂ ਪੋਸਟਾਂ ਭਰਨ ਦੀ ਗੱਲ ਸੀ, ਮੰਤਰੀ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਹੱਲ ਕਰਾਂਗੇ। ਪਰੰਤੂ ਸਵਾ ਮਹੀਨੇ ਦਾ ਲਗਭਗ ਸਵਾ ਸਮਾਂ ਜਿਹੜਾ ਉਹ ਬੀਤ ਜਾਣ ਦੇ ਬਾਵਜੂਦ ਅਸੀਂ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ। ਸਾਨੂੰ ਮੰਤਰੀ ਜੀ ਨੇ ਔਰ ਸਰਕਾਰ ਨੇ ਇਹਨਾਂ ਇਸ ਮਸਲਿਆਂ ਦੇ ਉੱਤੇ ਦੁਬਾਰਾ ਕੇ ਇਹਨਾਂ ਨੂੰ ਹੱਲ ਕਰਨ ਵਾਸਤੇ ਟੇਬਲ ਤੇ ਕੋਈ ਚਾਰਾਜੋਈ ਨਹੀਂ ਕੀਤੀ। ਅੰਤ ਨੂੰ ਸਾਨੂੰ ਅੱਜ ਇੱਥੇ ਅੱਠ ਮਾਰਚ ਨੂੰ ਜਿਹੜਾ ਫਤਿਹ ਇੱਥੇ ਆਉਣਾ ਪਿਆ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ। ਹੁਣ ਤੱਕ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਏਦਾਂ ਦੀ ਗੱਲ ਆਈ ਹੈਗੀ ਕਿ ਮੰਤਰੀ ਜੀ ਤੁਹਾਡੀਆਂ ਮੰਗਾਂ ਮਸਲਿਆਂ ਨੂੰ ਸੁਣਨ ਲਈ ਤਿਆਰ ਆ ਤੇ ਫਲਾਣੇ ਦਿਨ ਸੁਣਾਂਗੇ। ਤਾਂ ਇਸ ਰੂਪ ਦੇ ਵਿੱਚ ਸਾਨੂੰ ਇਹ ਰੈਲੀ ਆ ਜਿਹੜੀ ਅਧਿਆਪਕ ਮਸਲਿਆਂ ਤੇ, ਉਹਦੇ ਤੇ ਅਧਿਆਪਕ ਦੇ ਪੰਜਾਬ ਦੀ ਸਿੱਖਿਆ ਜਿਹੜੀ ਉਹ ਨਿਖੜ ਰਹੀ ਆ ਤੇ ਉਹਨੂੰ ਅਸੀਂ ਬਚਾਉਣ ਵਾਸਤੇ, ਸਕੂਲਾਂ ਨੂੰ ਬਚਾਉਣ ਵਾਸਤੇ, ਇਹ ਮਸਲਿਆਂ ਨੂੰ ਹੱਲ ਕਰਾਉਣ ਵਾਸਤੇ ਇਹ ਰੋਸ ਪ੍ਰਦਰਸ਼ਨ ਤੇ ਰੋਸ ਰੈਲੀ ਸਾਂਝਾ ਅਧਿਆਪਕ ਮੋਰਚਾ ਵੱਲੋਂ ਕਰਨ ਲਈ ਆਏ ਹਾਂ।